ਗੇਟ ਤੇ ਖੁੱਲ੍ਹਾ ਹੀ ਆ, ਮੈਂ ਕੰਤੋਂ ਨੂੰ ਆਵਾਜ਼ ਮਾਰ ਹੀ ਲਿਆਉਣਾ। ਆ ਖਾ ਲਵੇ ਥੋੜੇ ਬਾਹਲੇ, ਫੇਰ ਕਿਸੇ ਨੇ ਗੇਟ ਨਹੀਂ ਖੋਲਣਾ ਭਾਵੇਂ ਕੁਝ ਵੀ ਹੋ ਜੇ। ਉਹ ਇੱਧਰ ਆ, ਗੱਲ ਸੁਣ।
ਕੀ ਗੱਲ ਵਾ?
ਉਹ ਕੰਮ ਆ, ਆ ਉੱਥੇ ਦੱਸਦਾ ਵਾਂ।
ਕੰਮ ਉਹ ਵੇਖਣਾ ਨਾ ਲਵੇ, ਗੁੱਸੇ ਹੋਊਗੀ ਫੇਰ ਬੰਦੇ।
ਉਹ ਕਿਤੇ ਨਹੀਂ, ਐਵੇਂ ਨਾ ਸਾਰਾ ਦਿਨ ਡਰਦੀ ਰਿਹਾ ਕਰ।
ਡਰ ਤੇ ਫੇਰ ਆਉਂਦਾ ਹੀ ਆ।
ਸਾਰੀ ਉਮਰ ਡਰ ਡਰ ਕੇ ਲੰਘਾਈ ਹੈ ਤੂੰ। ਆ ਜਾ ਤੂੰ, ਕੁਛ ਨਹੀਂ ਹੁੰਦਾ। ਜੇ ਤੂੰ ਉੱਧਰ ਚਲੀ ਗਿਆ ਤੇ ਤੂੰ ਹੁਣ ਇੱਧਰ ਆਉਣਾ ਜਾਣਾ ਛੱਡ ਦੇਣਾ। ਇੰਨੀ ਡਰੀ ਚਲੇ ਜਾਂਦੀ, ਇੰਨੀ ਡਰੀ ਚਲੇ ਜਾਂਦੀ ਆ ਕਿਤੇ।
ਕੀ ਕਰੀਏ ਫਿਰ, ਡਰਨਾ ਹੀ ਚੰਗਾ ਵਾ, ਇੰਨੀ ਹਾਲਤ ਹੋਈ ਆ ਅੱਗੇ, ਕਦੀ ਕਿਤੇ ਤੇ ਕਦੀ ਕਿਤੇ।
ਕੁਛ ਨਹੀਂ ਹੋਇਆ, ਹਾਲ ਤੇ ਹੋਈ ਆ ਆਪੇ ਦਿਨ ਮੁੜ ਆਉਣੇ ਆ।
ਹਾਂ, ਜਿੱਦਾਂ ਫਿਰ ਹੁਣ ਟਾਈਮ ਪਾਸ ਹੁੰਦਾ ਕਰਨਾ ਹੀ ਆ, ਕੀ ਕਰਨਾ।
ਆ ਜਾ, ਬਹਿ ਜਾ।
ਰਹਿਨੀ।
ਉਹ ਆ ਮੈਂ ਲਿਆਂਦਾ ਸੀ ਅੱਜ ਫਲ, ਕਿੰਨੇ ਚਿਰੀ ਕਿਤੇ ਐਰਕੀ ਤੇ ਕੁਛ ਵੇਖਿਆ ਵੀ ਨਹੀਂ। ਕੁੱਤ ਕਲੇਸ਼ ਨੇ ਸਾਨੂੰ ਕਿਸੇ ਬੰਨੇ ਲੱਗਣ ਹੀ ਨਹੀਂ ਦਿੱਤਾ। ਅੱਗੇ ਤੇ ਗਰਮੀਆਂ 'ਚ ਸ਼ੁਰੂ ਹੁੰਦੀਆਂ ਸੀ, ਚੱਲ ਕਦੀ ਕੁਛ ਲੈਣ ਦਾ, ਕਦੀ ਕੁਛ ਲੈਣ ਦਾ।
ਚੱਲ
ਲੈ ਫੜ
ਲਿਆ ਮੈਂ ਤੋਂ ਕੀ ਲਿਆਂਦਾ ਧੋ ਕੇ?
ਇਹਨਾਂ ਨੂੰ ਧੋ ਧਾ ਤੇ ਮੈਂ ਲਿਆਉਣਾ ਵਾ ਉਥੋਂ ਉਹ ਪਲੇਟ ਜੀ ਤੇ ਕਰਦ। ਹਾਂ, ਕੋਈ ਇੱਕ ਫਲ ਤੇਰੇ ਵਾ- ਖਾਣ ਦੀ ਪਸੰਦ ਆਈ ਉਹ।
ਆ ਇੰਨਾ ਕੀ ਕਰਨਾ ਸੀ ਤੁਹਾਂ?
ਉਹ ਚੱਲ ਕੋਈ ਗੱਲ ਨਹੀਂ, ਕੀ ਖਾਣੇ ਆ ਕੇ।
ਆਹ ਤੇ ਕਿੰਨਾ ਹੀ ਲੈ ਆਂਦਾ, ਇੰਨਾ ਸਾਡੇ ਕੋਲ ਖਾਧਾ ਜਾਣਾ ਵਾ?
ਮੈਂ ਲੈ ਆਵਾਂ ਕਰਦ ਤੇ ਪਲੇਟ ਲੈ ਆਵਾਂ।
ਆਹ ਲੈ ਥੋੜਾ ਲੈ ਆਉਂਦੇ ਦੱਸ, ਅਸੀਂ ਕਿਹੜਾ ਹੁਣ ਵੱਡੇ ਹੋਣਾ ਸੀਗਾ।
ਕਿੱਥੇ ਰੱਖੀ ਉਹ?
ਕੀ ਲੱਭਣ ਡੇ ਆ?
ਉਹ ਪਲੇਟ ਤੇ ਕਰਦ ਲੱਭਣ ਡਿਆ, ਹੋਰ ਮੈਂ ਕੀ ਲੱਭਣਾ ਸੀ?
ਤੇ ਉਹ ਸਾਹਮਣੇ ਕਰਦਾ ਪਈਆਂ, ਦਿਖਣ ਨਹੀਂ ਡਿਆ?
ਕਰਦ ਤੇ ਦੇਖ ਪਈ ਆ, ਪਲੇਟ ਨਹੀਂ ਦੇਖਦੀ।
ਇੰਨੇ ਭਾਂਡੇ ਟੰਗੇ ਆ, ਉਂਝ ਹੀ ਕਹੋ ਹਾਂ ਕਿ ਇਹਨੂੰ ਬੁਲਾਉਣਾ ਵਾ, ਕੋਈ ਗੱਲ ਕਿਉਂ ਨਹੀਂ ਕਰਨ ਦੀ ਸਵੇਰੇ ਸਵੇਰੇ?
ਉਹ ਪਲੇਟ ਦੇ ਦੇ, ਰੌਲਾ ਨਾ ਪਾਈ ਜਾ ਇਸ ਵਕਤ ਹੀ। ਹਾਂ, ਕੱਪ ਆਉਣ ਡਿਆ ਵੀ ਮੇਰੇ ਨਾਲ। ਰੋਟੀ ਪੱਕੀ ਆ?
ਰੋਟੀ ਪੱਕੀ ਆ ਪਰ ਸਬਜ਼ੀ ਨਹੀਂ ਹੈਗੀ।
ਤੇ ਸਬਜ਼ੀ ਮੈਂ ਕਿਸੇ ਨੇ ਆਣ ਕੇ ਬਣਾਉਣੀ ਆ?
ਹਾਂ ਹੈ ਤੇ ਮੇਰੇ ਹੁਣ ਹੱਥ ਚਾਰ ਤੇ ਹੈ ਨਹੀਂ ਆ ਕਿ ਮੈਂ ਨਾਲ ਹੀ ਸਬਜ਼ੀ ਬਣਾ ਲਾਂ, ਨਾਲ ਹੀ ਰੋਟੀਆਂ ਪਕਾ ਲਾਂ। ਭਾਈ ਆਊਗਾ ਸਬਜ਼ੀ ਲੈ ਕੇ, ਸਬਜ਼ੀ ਬਣਾ ਲੂੰਗੀ।
ਚੱਲ ਰੱਖ ਦੇ ਇੱਕ ਅੱਧੀ ਰੋਟੀ ਉੱਥੇ, ਮੈਂ ਖਾ ਲੈਣੀ ਅੰਬ ਨਾਲ ਤੇ ਅਚਾਰ ਨਾਲ।
ਅੰਬ ਕਿੱਥੋਂ ਆਏ ਆ?
ਅੰਬ ਲਿਆਂਦੇ ਮੈਂ ਕਿ।
ਆਪਣੇ ਲਈ ਲਿਆਂਦੇ ਹੋਣੇ, ਇਹ ਥੋੜੀ ਕਹਿਣਾ ਟੱਬਰ ਨੂੰ ਘਰ ਕੇ ਜੀ ਨੂੰ ਹੋਰ ਨੂੰ ਵੀ ਸੁਲਾ ਮਾਰ ਲਈਏ ਲਾਗੇ।
ਟੱਬਰ ਰਾਤ ਦਿਨ ਖਾਂਦਾ ਰਹਿੰਦਾ, ਬਾਪੂ ਨੂੰ ਪੁੱਛ ਕੇ ਖਾਂਦੇ ਹੋਣੇ ਆ।
ਅਸੀਂ ਤਾਂ ਲਿਆਂਦੇ ਨਹੀਂ ਆ ਕਦੀ, ਪਤਾ ਨਹੀਂ ਤੁਸੀਂ ਕਿੱਥੇ ਵੇਖ ਲਿਆ ਸਾਨੂੰ ਖਾਂਦਿਆਂ ਨੂੰ।
ਚੱਲ ਤੂੰ ਕਿੜਕਿੜ ਕਰਦੀ ਰਹਿਣਾ।
ਆ ਰੋਟੀਆਂ ਤੇ ਲੈ ਜਾਓ।
ਆ ਆਪ ਤਾਂ ਖਾ ਖੂ ਕੇ ਤੇ ਕਾਲੇ ਲਿਫਾਫੇ 'ਚ ਪਾ ਕੇ ਛਿੱਕੜ ਤੇ ਬਾਹਰ ਸੁੱਟ ਆਉਂਦੇ। ਇਹਨਾਂ ਦੇ ਇਰਾਦੇ ਵੀ ਭਾਪੇ ਨੂੰ ਕੋਈ ਪਤਾ ਨਹੀਂ, ਭਾਪੇ ਨੇ ਉਮਰ ਚਾਰੀ ਆ। ਐਵੇਂ ਨਾ ਭਾਪੇ ਨੂੰ ਓਹਲੇ ਕਰਦੇ ਰਿਹਾ ਕਰੋ, ਸਭ ਪਤਾ ਭਾਪੇ ਨੂੰ। ਇਹਨਾਂ ਦੇ ਇਰਾਦੇ 'ਚ ਆ ਵੀ ਬੁੱਢੇ ਹੋ ਗਏ, ਇਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ, ਹਵੇਲੀ 'ਚ ਬੈਠਾ ਰਹਿੰਦਾ। ਇਹ ਮੇਰੀ ਵੀ ਅੱਖ ਬਾਜ ਵਾਲੀ, ਮੈਂ ਸਭ ਕੁਝ ਵੇਂਹਦਾ ਰਹਿੰਦਾ ਵਾਂ।
ਕੀ ਕੀ ਗੱਲ ਹੋਈ ਆ?
ਉਹ ਹੋਣਾ ਕੀ ਆ, ਆਹ ਲਿਆਂਦਾ ਫਲ ਜਿਹਾ ਤੇ ਘਰ ਨੂੰ ਚਲੇ ਗਿਆ ਆ ਪਲੇਟ ਤੇ ਕਰਦ ਲੈਣ, ਤੇ ਰੌਲਾ ਹੀ ਪਾ ਕੇ ਬਹਿ ਗਈ ਆ।
ਤੁਹਾਨੂੰ ਤਾਈਓ ਤੇ ਆਖਿਆ ਤੇ ਤੁਸੀਂ ਰਹਿਣ ਹੀ ਦਿੰਦੇ ਹਾਂ, ਖਾਧੇ ਦਾ ਕੀ ਖਾਣ ਹੁੰਦਾ ਵਾ?
ਉਹ ਜੀਤ ਕਰ ਹੀ ਆਉਂਦਾ ਨਾ ਕਿ ਕਦੇ ਕਤਾਈ, ਆਪ ਤੇ ਰੋਜ਼ ਨਿਕਲਦੇ ਰਹਿੰਦੇ ਆ, ਕੀ ਕਰੀਏ ਸਾਨੂੰ ਕਿਹੜਾ ਦੱਸ ਕੇ ਖਾਂਦੇ ਆ।
ਨਿਕਲਦੇ ਤੇ ਰਹਿੰਦੇ। ਮੈਂ ਤੇ ਆਨੀ ਆ ਇਹ ਕਿਹੜਾ ਸਾਨੂੰ ਹੁਣ ਪਚਣਾ ਵਾ, ਇਹ ਨੀ ਓ ਪਚਣਾ, ਤੇ ਮੈਂ ਤੇ ਆਨੀ ਰਹਿਣ ਹੀ ਦੇ, ਮੈਂ ਨੀ ਗਾ ਖਾਣਾ, ਇਹ ਨਾ ਹੋਏ ਬਿਮਾਰੀ ਹੋ ਜਾਈਏ।
ਉਹ ਕਿਤੇ ਨਹੀਂ ਬਿਮਾਰ ਹੁੰਦੇ, ਕੱਟ ਗਾ। ਮੈਂ ਵੀ ਇੱਕ ਦੀਆਂ ਚਾਰ ਸੁਣਾ ਕੇ ਆਇਆ, ਮੈਂ ਕਿਹੜਾ ਘੱਟ ਵਾਂ। ਹਾਂ ਹਾਂ, ਇਹ ਅੰਬ ਕੱਟ, ਮੈਂ ਰੋਟੀ ਖਾਵਾਂ ਤੇ ਤੂੰ ਆ ਖਰਬੂਜਾ ਕੱਟ ਕੇ ਖਾ ਲਾ।
ਹੋਰ ਨਾ ਉਹਦੀ ਦੂਜੀ ਚੜੇਲ ਵਹਿੰਦੀ ਫਿਰੇ।
ਅਜੇ ਤੇ ਅੰਦਰੇ ਹੀ ਕੰਮ ਲੱਗੀ ਹੋਣੀ ਆ, ਅਜੇ ਉਹਨੇ ਕੀ ਵੇਖਣਾ। ਤੇ ਆ ਤੁਹਾਨੂੰ ਚੀਰ ਦਿੰਨੀ ਆ। ਇੱਕ ਮੈਂ ਗੁਰਮੇਹਰ ਲਈ ਨਾ ਖਰਬੂਜਾ ਤੇ ਅੰਬ ਲੈ ਜਾਂਦੀ ਆ। ਚੱਲ ਨਿਆਣੀ ਵਿਚਾਰੀ ਆ, ਉਹ ਤੇ ਸਾਡੇ ਨਾਲ ਬੜਾ ਕਰਦੀ ਆ।
ਉਹ ਚੱਲ ਹੋਰ ਲੈ ਜਾ, ਤੂੰ ਹੀ ਖਾ ਲਈ ਤੇ ਉਹਨੂੰ ਕੁੜੀ ਨੂੰ ਵੀ ਦੇ ਦੇਵੀਂ।
ਚੱਲ ਮੈਂ ਕੀ ਖਾਣਾ ਵਾ, ਨਿਆਣੇ ਦਾ ਤਰਸ ਆਉਂਦਾ ਹੀ ਆ ਨਾ, ਨਿਆਣਾ ਤੇ ਸਾਰਿਆਂ ਦਾ ਸਾਂਝਾ ਹੀ ਹੁੰਦਾ ਵਾ।
ਨਿਆਣਿਆਂ ਦਾ ਸਾਨੂੰ ਤੇ ਤਰਸ ਆਉਂਦਾ ਵਾ, ਇਹ ਨਿਆਣਿਆਂ ਨੇ ਵੀ ਤਾਂ ਕੱਲ੍ਹ ਨੂੰ ਤਾਂ ਹੋ ਗਏ ਤੇ ਜਿੱਦਾਂ ਮਾਵਾਂ ਇੱਦਾਂ ਹੀ ਇਹਨਾਂ ਉਹ ਮਾਵਾਂ ਵਾਲੀ ਬੋਲੀ ਬੋਲਣੀ ਆ। ਵੇਖ ਲਿਓ ਜੇ ਨਾ ਬੋਲਣਗੀਆਂ। ਉਹ ਹੁਣ ਮੈਂ ਇੱਕ ਨੂੰ ਪਾਲਿਆ ਹੀ ਆ ਨਾ, ਉਹ ਜਿਹੜਾ ਬਬਲੂ ਮਾਰਾ ਵਾ, ਕਿੱਦਾਂ ਹੁਣ ਇੱਕ ਦੀਆਂ ਚਾਰ ਸੁਣਾਉਂਦਾ ਸਾਨੂੰ, ਇੱਦਾਂ ਹੀ ਇਹਨਾਂ ਸੁਣਾਉਣੀਆਂ ਕੁੜੀ ਨੇ ਵੀ। ਵੇਖ ਲਈ, ਲੈ ਜਾ ਉੱਦਾਂ ਤੂੰ।
ਨਹੀਂ ਉਹ ਨਿਆਣੀ, ਉਹਨੂੰ ਕੀ ਸਮਝ ਵਾ ਜੇ। ਤੁਸੀਂ ਬਬਲੂ ਦੀਆਂ ਗੱਲਾਂ ਨਾ ਨਾ ਕਰੋ, ਉਹਨੂੰ ਨਹੀਂ ਕੋਈ ਵਿਚਾਰੀ ਨੂੰ ਸਮਝ। ਤੇ ਮੈਂ ਉਹਦੇ ਲਈ ਖੜਨਾ ਹੀ ਖੜਨਾ, ਮੈਂ ਭਾਵੇਂ ਨਾ ਖਾਵਾਂ, ਮੈਂ ਕੁੜੀ ਲਈ ਜ਼ਰੂਰ ਖੜਨਾ ਹੀ ਆ।
ਉਹ ਚੱਲ ਖਾ ਲਾ ਥੋੜ੍ਹਾ ਬਾਹਲਾ, ਕੋਈ ਨਹੀਂ, ਲੈ ਜੀ ਕੁੜੀ ਲਈ ਵੀ ਲੈ ਜੀ, ਲੈ ਫੜ।
ਚੱਲ ਖਾ ਲਓ ਤੁਸੀਂ ਆ ਰੋਟੀ।
ਖਾ ਲੈਂਦੇ ਰੋਟੀ ਨਾ ਅਸੀਂ। ਉਹ ਤੂੰ ਵੀ ਥੋੜ੍ਹੀ ਰੋਟੀ ਖਾ ਲਾ ਇਹਦੇ ਨਾਲ।
ਨਹੀਂ ਰੋਟੀ ਨਹੀਂ ਮੇਰੇ ਕੋਲ ਖਾਧੀ ਜਾਣੀ ਇੰਨਾ, ਮੈਂ ਦਾਲ ਸਬਜ਼ੀ ਨਾਲ ਹੀ ਭੇਂ ਕੇ ਖਾਊਂਗੀ ਕੋਈ ਨੀ।
ਹੂੰ ਤੇਰੀ ਮਰਜ਼ੀ ਭਾਈ। ਆਹ ਖਰਬੂਜੇ ਕੰਦਰੋਂ ਬਹੁਤ ਹੀ ਮਿੱਠੇ ਬਈ, ਆਹ ਤੇ ਕਿਤੇ ਚੀਜ਼ ਹੀ ਆ ਗਏ।
ਇੱਕ ਤੇ ਮਾਤਾ ਦੀ ਜਿਹੜੀ ਆਦਤ ਆ ਨਾ, ਮੈਨੂੰ ਬੜੀ ਬੁਰੀ ਲੱਗਦੀ ਹੈ। ਜਿੰਨਾ ਤੱਕ ਇਹਨੂੰ ਕਹੀਏ ਨਾ ਨਾ ਕਿ ਰੋਟੀ ਖਾ ਲਾ, ਉਹਨਾਂ ਤੱਕ ਤੇ ਇਹਨੇ ਰੋਟੀ ਖਾਣੀ ਨਹੀਂ ਹੁੰਦੀ। ਮੈਨੂੰ ਨੀਂਦ ਆਉਂਦੀ ਆ। ਇੱਦਾਂ ਕਰਦੀ ਆ, ਇਹਨੂੰ ਘਲਾਉਂਦੀ ਆ। ਗੁਰਮੇਹਰ, ਜਾ ਬਾਹਰ, ਤੇਰੀ ਦਾਦੀ ਨਾ ਝਾੜੂ ਲਾਉਣ ਡਈ ਆ ਤੇ ਉਹਨੂੰ ਜਾ ਕੇ ਕਹਿ ਕਿ ਮੰਮੀ ਕਹਿੰਦੀ ਆ ਕਿ ਰੋਟੀ ਖਾ ਲਾ। ਜਾ ਜਾ ਮੇਰਾ ਪੁੱਤ। ਚੱਲ ਇੱਧਰ ਆ, ਲੈ ਤੈਨੂੰ ਮੈਂ ਜੁੱਤੀ ਪਾ ਦਾਂ। ਕੀ ਕਹਿਣਾ ਦਾਦੀ ਨੂੰ ਜਾ ਕੇ ਕਿ ਮੰਮੀ ਜੀ ਕਹਿੰਦੇ ਆ ਕਿ ਰੋਟੀ ਖਾ ਲਾ। ਹੈਂ, ਕੁੜੀ ਅਜੇ ਤੱਕ ਨਹੀਂ ਆਈ ਦਾਦੀ ਨੂੰ ਬੁਲਾ ਕੇ, ਨਾ ਆਵਾਜ਼ ਹੀ ਆਉਣ ਡਈ ਆ ਕਿ ਅੰਦਰ ਕੋਈ ਆਇਆ ਵਾ। ਵੇਖਾਂ ਤਾਂ ਸਹੀ।
ਗੁਰਮੇਹਰ, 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 ਇੱਥੇ ਕੀ ਕਰਨ ਡਈ ਆ? ਦਾਦੀ ਨੂੰ ਲੱਭਣ ਡਈ ਆ? ਆ ਜਾ ਇੱਥੇ। ਕੀ ਪਤਾ ਕਿੱਥੇ ਤੇਰੀ ਦਾਦੀ ਮਰੀ ਆ। ਕੁੜੀ ਡਈ ਆ ਗਰਮੀ ਦੇ ਵਿੱਚ ਖੱਪਣ। ਮੇਰੀ ਸੋਹਣੀ ਜੀ, ਬੜੀ ਵਾਰੀ ਨੂੰ ਮੈਂ ਵੱਢਿਆ ਵਾ ਕਿ ਬੂਹਾ ਬੰਦ ਰੱਖਿਆ ਕਰ, ਬੂਹਾ ਬੰਦ ਰੱਖਿਆ ਕਰ। ਸਿਖਰ ਦੁਪਹਿਰ ਲੱਗੀ ਓ, ਭਾਵੇਂ ਕੋਈ ਨਿਆਣਾ ਚੁੱਕ ਕੇ ਲੈ ਜਾਂਦਾ। ਇਹਦੇ ਨਾਲ ਤੇ ਮੈਂ ਬਾਅਦ ਚੋਂ ਗੱਲ ਕਰਦੀ ਆ ਨਾ ਕਿੱਥੇ ਆ, ਕਿੱਥੇ ਨਹੀਂ। ਗੁਰਮੇਹਰ, ਤੂੰ ਜਾ ਉਹ ਪੱਖੇ ਵਾਲੇ ਅੰਦਰ ਜਾ ਕੇ ਨਾ ਲੰਮੇ ਪੈ ਜਾ ਮੇਰਾ ਪੁੱਤ। ਆਹ ਵੇਖਾਂ ਕਿੱਦਾਂ ਖਰਬੂਜਿਆਂ ਨੂੰ ਤੇ ਅੰਬਾਂ ਨੂੰ ਮੱਤ ਦੇਣ ਡਈ ਆ। ਇਹਦੇ ਨਾਲ ਤੇ ਮੈਂ ਕਰਦੀ ਆ ਨਾ ਗੱਲ। ਹੱਦ ਹੀ ਹੋਈ ਆ ਤੁਹਾਡੇ ਵਾਲੀ, ਇੰਨੀਆਂ ਅਣਗਹਿਲੀਆਂ। ਮੈਂ ਕਹਿੰਨੀ ਆ ਉਹ ਸਿਆਣੇ ਬਿਆਣੇ ਤੁਸੀਂ ਹੈ ਜੇ, ਪਰ ਤੁਹਾਨੂੰ ਅਕਲ ਦੋਵਾਂ ਜੀਆਂ ਨੂੰ ਮਾਸਾ ਜਿੰਨੀ ਨਹੀਂ ਹੈਗੀ। ਨਾ ਤੂੰ ਮੈਨੂੰ ਇਹ ਦੱਸ, ਚੋਰ ਚਪੱਟ ਬੂਹਾ ਖੋਲ ਕੇ ਛੱਡ ਗਈ ਆ ਕੁੜੀ ਨੂੰ, ਮੈਂ ਉਹ ਸੜਕ ਤੋਂ ਫੜ ਕੇ ਲਿਆਂਦਾ। ਜੇ ਕੁੜੀ ਨੂੰ ਕੁਝ ਹੋ ਜਾਂਦਾ ਜਾਂ ਕੁੜੀ ਇੱਧਰ ਉੱਧਰ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਹੋਣਾ ਸੀ? ਪਹਿਲੇ ਨੰਬਰ ਤੇ ਮੈਂ ਤੁਹਾਡਾ ਦੋਵਾਂ ਜੀਆਂ ਦਾ ਨਾਂ ਲਿਖਾਉਣਾ ਸੀ ਜੇ ਮੇਰੀ ਕੁੜੀ ਨਾ ਮੈਨੂੰ ਲੱਭਦੀ ਤੇ। ਇੱਧਰ ਮੈਂ ਕੁੜੀ ਲੱਭ ਲੱਭ ਕੇ ਮਰ ਗਈ ਆ, ਮੈਨੂੰ ਇੰਨੀ ਟੈਨਸ਼ਨ ਪਈ ਆ ਮਹਾਂ ਕਿ ਜਿੱਦਾਂ ਤੁਹਾਡਾ ਇੱਥੇ ਪਿਆਰ ਹੀ ਡੁੱਲ ਡੁੱਲ ਪੈਣ ਡਿਆ, ਕਿੱਦਾਂ ਇੱਕ ਦੂਜੇ ਨੂੰ ਬੁਰਕੀਆਂ ਦੇਣ ਡੇ ਆ। ਬੁੱਢੇ ਬਾਰੇ ਤੁਹਾਡਾ ਪਿਆਰ ਨਹੀਂ ਥੰਮਿਆ ਜਾਣ ਡਿਆ। ਉਹ ਜੇ ਖਾਣਾ ਹੀ ਮਰਨਾ ਸੀ ਤੇ ਇੱਧਰ ਆ ਕੇ ਖਾ ਲੈਂਦੀ, ਕਿਤੇ ਨਹੀਂ ਸੀ ਆਪਾਂ ਖੋਹ ਲੈਣਾ।
ਦੁਰ ਫਿਟੇ ਮੂੰਹ ਸਾਡੇ ਫਲ ਖਾਣ ਦਾ। ਇੱਥੇ ਸੰਗ ਪਾਣ ਡਈ ਆ, ਤੂੰ ਕਿਹੜੀਆਂ ਪੀਂਘਾਂ ਝੂਟਣ ਡਈ ਸੀ? ਸਾਰਾ ਦਿਨ ਫੋਨ ਤੇ ਕੰਨੋਂ ਲ- ਲੱਥਣ ਨਹੀਂ ਦਿੰਦੀ। ਤੇਰੇ ਕੋਲ ਇੱਕ ਕੁੜੀ ਨਹੀਂ ਸੰਭਾਲੀ ਜਾਂਦੀ। ਉਹ ਬੂਹਾ ਖੁੱਲਾ ਰਹਿ ਗਿਆ, ਬੂਹਾ ਖੁੱਲਾ ਰਹਿ ਗਿਆ। ਜਦੋਂ ਇਹ ਉਧਰ ਨਹੀਂ ਉਦੋਂ ਬੂਹਾ ਮਾਰ ਕੇ ਰੱਖਦੀ, ਉਦੋਂ ਨਹੀਂ ਖੁੱਲਾ ਹੁੰਦਾ। ਹੁਣ ਕੁੜੀ ਨਹੀਂ ਮੈਂ ਬਹੁਤ ਲਿਆਂਦੀ ਆ, ਗੱਲਾਂ ਕਰਦੀ ਫਿਰਦੀ ਆ। ਜਦ ਮੈਂ ਨਹੀਂ ਖਾਣਾ ਗੁਣਾ, ਗਾਂਹ ਲੈ ਜਾ ਇੱਥੋਂ ਆਪਣੇ। ਸਾਰਾ ਦਿਨ ਕੰਮ ਮੇ ਕਰਾਉਂਦੀ ਰਹੀ, ਉਦੋਂ ਨਹੀਂ ਇਹਨੂੰ ਕੋਈ ਦੁੱਖ ਹੁੰਦਾ। ਹੁਣ ਜੇ ਮਾਸਾ ਕੁ ਇੱਥੇ ਆਣ ਕੇ ਬਹਿ ਗਈ ਆ, ਕਿੱਦਾਂ ਪੀੜ ਹੋਈ, ਕਿੱਦਾਂ ਸੰਘ ਅੜਦੀ ਆ ਇਹ। ਉਹ ਕਿੱਥੇ ਚੱਲੀ? ਬਹਿ ਜਾ ਇੱਥੇ। ਤੁਰ ਪਈ ਆ ਡਰਦੀ ਉੱਠ ਕੇ। ਅਸੀਂ ਉਦੋਂ ਭਲੀ ਭਲੀ ਭਾਂਤ ਪੰਚਾਇਤ ਫੈਸਲਾ ਮਨਜ਼ੂਰ ਕਰ ਲਿਆ। ਇਹਨਾਂ ਦੇ ਇਰਾਦੇ ਵੀ ਡਰਦੇ ਖਰਾ ਤੁਰੇ ਫਿਰਦੇ ਆ। ਕੋਈ ਡਰ ਡੁੱਕਰ ਨਹੀਂ ਸਾਨੂੰ। ਇਹ ਸਗੋਂ ਤਾਂ ਨਾੜੇ ਨੂੰ ਚੜ ਗਈ ਆ। ਸਾਨੂੰ ਸ਼ਰਮ ਆ ਗਈ ਆ, ਪੰਚਾਇਤ ਦਾ ਫੈਸਲਾ ਮਨਜ਼ੂਰ ਅਸੀਂ ਕਰ ਲਿਆ, ਪਰ ਇਹਨਾਂ ਨੂੰ ਮਾਸਾ ਸ਼ਰਮ ਨਹੀਂ ਆਈ। ਕਿੱਦਾਂ ਖੁਸ਼ ਹੁੰਦੀਆਂ ਵੀ ਅਸੀਂ ਪਤਾ ਨਹੀਂ ਕੀ ਰਣ ਜਿੱਤ ਲਿਆ ਵਾ, ਕਿੱਡੀਆਂ ਕੁ ਵੱਡੀਆਂ ਬਣ ਗਈਆਂ ਅਸੀਂ। ਮਾਈ ਬੁੱਢੇ ਨੂੰ ਵੰਡ ਕੇ ਬਹੁਤ ਖੁਸ਼ ਫਿਰਦੀਆਂ ਏ।
ਉਹ ਬੁੱਢਿਆ, ਮੈਨੂੰ ਪਤਾ ਸੀ ਤੂੰ ਬੜਾ ਤੇਜ਼ ਆ, ਪਰ ਮੇਰੇ ਨਾਲ ਵੱਧ ਕੇ ਨਹੀਂ। ਇਸੇ ਕਰਕੇ ਇਸੇ ਕਰਕੇ ਨਹੀਂ ਤੈਨੂੰ ਮੈਂ ਆਪਣੇ ਵੱਲ ਲਿਆਂਦਾ। ਮੈਨੂੰ ਪਤਾ ਸੀ ਤੇਰੀਆਂ ਸਾਰੀਆਂ ਚਲਾਕੀਆਂ ਦਾ, ਤੂੰ ਜਿਹੜਾ ਨਾ ਬੀਬੀ ਨੂੰ ਵੀ ਵਿਗਾੜਦਾ ਵਾ, ਪਰ ਮੈਂ ਇਹਨੂੰ ਵਿਗੜ ਨਹੀਂ ਦੇਣਾ ਹੈਗਾ। ਤੇ ਰਹੀ ਗੱਲ ਕੰਮ ਦੀ, ਆ ਜਿਹੜਾ ਮੈਨੂੰ ਕੰਮ ਦਾ ਮਿਹਣਾ ਮਾਰ ਦਿੱਤਾ ਨਾ, ਗਾੜੀ ਬੜੇ ਵਰੇ ਹੋ ਗਏ ਆਈ ਨੂੰ, ਦੋ ਦਿਨ ਨਹੀਂ ਹੋਏ ਜੇ ਆਈ ਨੂੰ, ਤੇ ਜਿੱਥੇ ਰਹਿਣਾ ਜਿੱਥੋਂ ਖਾਣਾ ਕੰਮ ਤੇ ਫਿਰ ਕਰਨਾ ਹੀ ਪੈਣਾ। ਇੱਕ ਗੱਲ ਹੋਰ ਮੈਂ ਤੁਹਾਡੇ ਦੋਵਾਂ ਦੇ ਕੰਨਾਂ ਚੋਂ ਕੱਢ ਦਿੰਨੀ ਆ, ਜੇ ਤੁਹਾਨੂੰ ਦੋਵਾਂ ਜਾਣਿਆਂ ਨੂੰ ਵੱਖ ਕੀਤਾ ਵਾ ਨਾ ਤੇ ਵੱਖ ਹੀ ਰਹਿਣਾ ਪੈਣਾ ਵਾ। ਇਹ ਨਹੀਂ ਆ ਕਿ ਇੱਧਰੋਂ ਆਏ ਇੱਧਰ, ਇੱਧਰੋਂ ਆਏ ਇੱਧਰ, ਤੇ ਮੱਝ ਨਾਲ ਦੋ ਦੋ ਘੰਟੇ ਗੱਲਾਂ ਬਾਤਾਂ ਕੀਤੀਆਂ ਤੇ ਚੱਲ ਠੀਕ ਆ ਟਾਈਮ ਲੰਘ ਗਿਆ। ਇਹ ਨਹੀਂ ਕੰਮ ਇੱਥੇ ਚੱਲਣੇ। ਜੇ ਮਾਤਾ ਮੇਰੇ ਵੱਲ ਆ ਨਾ ਤੇ ਮੇਰੇ ਤਰੀਕੇ ਨਾਲ ਇਹਨੂੰ ਰਹਿਣਾ ਪੈਣਾ ਵਾ। ਵੇਹਨੀ ਕੀ ਆ, ਉੱਠ ਜਾ ਹੁਣ, ਕਿ ਹਾਰ ਪਾ ਕੇ ਲਿਆਉਣਾ ਪਊਗਾ ਤੈਨੂੰ ਵੀ।
ਏਦਾਂ ਕਰਦੀ ਆ, ਕਵਲ ਨੂੰ ਦਹੀਂ ਤੇ ਚਾਰ ਨਾਲ ਰੋਟੀ ਦੇ ਦਿੰਨੀ ਆ ਅੱਜ, ਤੇ ਸਾਡੇ ਮਾਂ ਪੁੱਤਾਂ ਜੋਗੀ ਸਬਜ਼ੀ ਹੈਗੀ ਆ, ਅਸੀਂ ਦੋਵਾਂ ਨੇ ਸਬਜ਼ੀ ਨਾਲ ਤੇ ਦਹੀਂ ਨਾਲ ਖਾ ਲੈਣੀ ਆ। ਚੱਲ ਸਰ ਗਿਆ, ਬੁੱਢੇ ਨੇ ਖਾ ਲਈ ਆ ਅੰਬ ਦੇ ਨਾਲ ਰੋਟੀ। ਚਾਰ ਵਾਲਾ ਡੱਬਾ ਕਿੱਥੇ ਆ? ਕਵਲ
ਹਾਂ, ਆਵਾਜ਼ ਮਾਰੀ।
ਰੋਟੀ ਲੈ ਜਾਓ ਆਪਣੀ। ਪਹਿਲਾਂ ਮੈਨੂੰ ਇਹ ਦੱਸੋ ਕਿ ਆ ਬਾਹਰ ਰੌਲਾ ਕੌਣ ਪਾਉਣ ਡਿਆ ਇੰਨਾ? ਐਂ ਲੱਗਦਾ ਜਿੱਦਾਂ ਪ੍ਰੀਤੀ ਬੋਲਣ ਡਈ ਆ।
ਮੈਨੂੰ ਨਹੀਂ ਪਤਾ।
ਕਿਤੇ ਬੀਬੀ ਦੇ ਨਾਲ ਲੜਨ ਡਈ ਹੋਣੀ ਆ।
ਮੈਨੂੰ ਨਹੀਂ ਪਤਾ, ਲਿਆ ਦੇ ਰੋਟੀ ਮੇਰੀ।
ਪਹਿਲਾਂ ਜਾਓ ਵੇਖ ਕੇ ਆਓ, ਬਾਅਦ ਚੋਂ ਆਣ ਕੇ ਰੋਟੀ ਖਾ ਲਿਓ। ਜੇ ਮੈਂ ਗਈ ਨਾ, ਉਹਨੇ ਮੇਰੇ ਨਾਲ ਹੀ ਸਿਰ ਅੜਾ ਲੈਣਾ। ਜਾਓ ਵੇਖ ਕੇ ਆਓ ਭਲਾ ਕੀ ਗੱਲ ਹੋਈ ਆ, ਪਤਾ ਤੇ ਲੱਗੇ।
ਘਰ ਜਾਵਾਂ ਉਹਨਾਂ ਦੇ? ਹਾਂ,
ਨਹੀਂ, ਇੱਥੇ ਖਲੋ ਕੇ ਵੇਖੋ, ਸੁਣ ਲਓ।
ਤੂੰ ਸੁਣਨ ਤੇ ਇੱਥੇ ਵੀ ਡਈ ਆ।
ਉੱਚੀ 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 ਬੋਲਣ ਡਈ ਆ, ਇੱਥੇ ਤੇ ਆਵਾਜ਼ ਹੀ ਆਉਣ ਡਈ ਆ, ਪਤਾ ਥੋੜੀ ਲੱਗਣ ਡਿਆ ਕੀ ਗੱਲ ਹੋਣ ਡਈ ਆ। ਐ ਲੱਗਣਾ ਜਿੱਦਾਂ ਸਾਡੇ ਹਵੇਲੀ 'ਚ ਹੀ ਆ ਗਈ ਹੁੰਦੀ ਆ ਉਹ। ਚੱਲ ਜਾਓ।
ਆਹ ਫਰੂਟ ਖਾਣ ਡਏ ਸੀ, ਇਹ ਇਹਨਾਂ ਕੋਲ ਜਰਿਆ ਨਹੀਂ ਗਿਆ। ਜੇ ਇਹਨਾਂ ਨੂੰ ਆਖੇ ਨਾ ਜ਼ਹਿਰ ਲਿਆ ਦਿਓ, ਇੱਕ ਮਿੰਟ ਨਾਲ ਲਿਆਉਣ, ਉਸੇ ਵੇਲੇ ਲਿਆਣ ਕੇ ਤੇ ਸਾਡੇ ਸੰਗ ਹੀ ਦੇ ਦੇਣ।
ਨਾ ਸਾਨੂੰ ਕੀ ਲੋੜ ਪਈ ਹੈ ਤੁਹਾਨੂੰ ਜ਼ਹਿਰ ਦੇਣ ਦੀ? ਆਪੇ ਲਿਆ ਕੇ ਖਾਓ ਤੇ ਮਰੋ, ਸਾਡੇ ਪੇਟੇ ਨਾ ਪੈ ਜਿਓ। ਅਸੀਂ ਨੀ ਜੇ ਜੇਲੇ ਜੁਲੇ ਜਾਣਾ।
ਪਾਪਾ ਜੀ, ਕੀ ਗੱਲ ਹੋਈ ਆ? ਕਿਉਂ ਲੜਾਈ ਕਰਨ ਡੇ ਜੇ?
ਉਹ ਆਹ ਖਰਬੂਜੇ ਵੇਖ ਕੇ ਮਰ ਗਈ ਆ, ਹੋਰ ਕੁਛ ਨਹੀਂ ਹੋਇਆ।
ਪਾਪਾ ਜੀ, ਕਿਉਂ ਝੂਠ ਬੋਲਣ ਡੇ ਜੇ? ਉਹ ਤਾਂ ਚੰਗੀ ਭਲੀ ਆ।
ਉਹ ਬੋਤੀ ਦੇਖਣ ਡਿਆ ਵਾ, ਉਹਦਾ ਹੈ ਨੀ ਗੀ।
ਅੱਛਾ, ਕੀ ਹੋਇਆ ਪ੍ਰੀਤ ਤੈਨੂੰ?
ਮੈਂ ਕਿਉਂ ਮਰਾਂ? ਮਰਨ ਮੇਰੇ ਦੁਸ਼ਮਣ, ਤੇ ਦੁਸ਼ਮਣ ਵੀ ਮੇਰੇ ਸਾਰੇ ਐਸੇ ਘਰ ਦੇ ਵਿੱਚ ਹੀ ਹੋ। ਤੇ ਮੇਰੀ ਸੁਣ ਲੈ ਬੁੱਢੜੀਆ ਗੱਲ, ਜੇ ਦੋਵਾਂ ਮਿੰਟਾਂ ਤੱਕ ਇੱਥੇ ਆ ਗਈ ਠੀਕ ਆ, ਨਹੀਂ ਤੇ ਮੈਂ ਬੂਹਾ ਲੱਗੀ ਹਾਂ ਮਰਨ। ਮੇਰੇ ਵੱਲੋਂ ਭਾਵੇਂ ਗਲੀ ਵਿੱਚ ਧੁੱਪੇ ਸਾੜ ਮਰ, ਜੋ ਮਰਜ਼ੀ ਕਰ। ਹਾਂ।
ਨਾਲੇ ਇੱਥੇ ਬੈਠ ਕੇ ਨਾ ਵੱਡੀ ਨੂੰਹ ਦੀਆਂ ਪੱਕੀਆਂ ਖਾਈ, ਮੈਂ ਲੱਗੀ ਹੁਣ ਬੂਹਾ ਮਾਰਨ।
ਬੀਬੀ, ਤੂੰ ਏਦਾਂ ਕਰ, ਟਾਈਮ ਨਾਲ ਚੱਲ ਜਾ ਉਧਰ।
ਨਾ ਤੈਨੂੰ ਕੀ ਹੋ ਗਿਆ ਹੁਣ?
ਬੀਬੀ, ਉਹਨੇ ਬੂਹਾ ਬੰਦ ਕਰ ਦੇਣਾ, ਤੈਨੂੰ ਉਧਰੋਂ ਰੋਟੀ ਨਹੀਂ ਮਿਲਣੀ, ਤੇ ਇੱਧਰ ਤੇ ਸੰਦੀਪ ਨੇ ਆਹ ਸਾਡੀ ਸਾਰਿਆਂ ਜੋਗੀ ਪਕਾਈ ਆ ਰੋਟੀ, ਇੱਥੋਂ ਵੀ ਰੋਟੀ ਨਹੀਂ ਮਿਲਣੀ, ਫਿਰ ਤੂੰ ਭੁੱਖੀ ਰਹਿ ਜਾਣਾ ਈ ਓ।
ਹਾਏ, ਮੇਰੇ ਦੋ ਰੋਟੀਆਂ ਵੀ ਨਹੀਂ ਕਰਮਾਂ ਦੇ ਵਿੱਚ, ਕਿ ਉਧਰੋਂ ਵੀ ਨਹੀਂ ਮਿਲਣੀ ਤੇ ਮੈਨੂੰ ਇਧਰੋਂ ਵੀ ਨਹੀਂ ਮਿਲਣੀ। ਇਹ ਕਿੱਦਾਂ ਦੀ ਗੱਲ ਹੋਈ?
ਪਰ ਬੀਬੀ, ਉਦੋਂ ਸਰਪੰਚ ਨੇ ਤੇ ਇਹ ਗੱਲ ਕਹੀ ਸੀ ਕਿ ਭਾਪੇ ਨੇ ਰੋਟੀ ਇਹ ਘਰੋਂ ਖਾਣੀ ਆ ਤੇ ਤੁਸੀਂ ਰੋਟੀ ਉਹ ਘਰੋਂ ਖਾਣੀ ਆ, ਫਿਰ ਅਸੀਂ ਤੁਹਾਨੂੰ ਰੋਟੀ ਕਿਉਂ ਖਵਾ ਲਈਏ?
ਚਲ ਜਾਨੀ ਫਿਰ ਮੈਂ ਹੁਣ।
ਕੀ ਕਰਨਾ, ਇੱਕ ਤਾਂ ਸਾਨੂੰ ਸਰਪੰਚ ਸਿਆਪੇ ਨੂੰ ਫੜ ਗਿਆ।
ਮੈਂ ਪਾਪਾ ਜੀ ਗੇਟ ਬੰਦ ਕਰ ਆਉਣਾ।
ਗੇਟ ਹੀ ਬੰਦ ਕਰਨੇ, ਹੋਰ ਤੁਸੀਂ ਕਰਨਾ, ਹੋਰ ਕਿਹੜੀ ਕਰਤੂਤ ਆ ਤੁਹਾਡੇ ਕੋਲ?
ਪਾਪਾ ਜੀ, ਅੰਬਾਂ ਤੇ ਖਰਬੂਜਿਆਂ ਦਾ ਕੀ ਕਰਨਾ ਹੁਣ?
ਕਰਨਾ ਕੀ ਆ, ਜਾਂ ਰੂੜੀ ਤੇ ਸੁੱਟ ਦੇ, ਨਹੀਂ ਤੇ ਮੈਂ ਸੁੱਟ ਦਿੰਦਾ ਵਾ।
ਨਹੀਂ ਨਹੀਂ ਪਾਪਾ ਜੀ, ਰੂੜੀ ਤੇ ਕਿਉਂ ਸੁੱਟਣੇ ਆ, ਇਹ ਖਾਣ ਵਾਲੇ ਆ। ਜੇ ਤੁਸੀਂ ਨਹੀਂ ਨਾ ਖਾਣੇ ਤੇ ਫਿਰ ਅਸੀਂ ਖਾ ਲੈਨੇ ਆ।
ਅੱਗੇ ਤੇ ਰੋਜ਼ ਵੀ ਖਾਂਦੇ ਤੁਸੀਂ, ਥੱਕੇ ਹੀ ਨਹੀਂ ਕਦੀ। ਅੰਦਰੋਂ ਲਿਫਾਫੇ ਭਰ ਭਰ ਕੇ ਤੇ ਮੁੜ ਕੇ ਸੁੱਟਦੇ ਆ ਰੂੜੀਆਂ ਦੇ ਆਹ ਛਿੱਲੜਾਂ ਦੇ। ਪਾਪੇ ਨੂੰ ਵੀ ਕਦੀ ਵਿਖਾ ਲਿਆ ਈ, ਮਾਂ ਆਪਣੀ ਨੂੰ ਵੀ ਕਦੀ ਵਿਖਾ ਲਿਆ ਈ।
ਤੇ ਲਓ ਪਾਪਾ ਜੀ, ਵੇਖ ਲਓ, ਵੇਖਣ ਵਿੱਚ ਕੀ ਜਾਂਦਾ ਵਾ? ਲਓ ਆਹ ਖਰਬੂਜੇ ਵੇਖ ਲਓ, ਆਹ ਤੁਸੀਂ ਅੰਬ ਵੇਖ ਲਓ।
ਉਹ ਜਾ ਐਵੇਂ ਵੀ ਮੇਰੇ ਕੋ ਹੋਰ ਨਾ ਕਿਤੇ ਸੁਣ ਲਈ।
ਮੈਂ ਕੀ ਆਖਿਆ ਵਾ? ਪ੍ਰੀਤ ਦਾ ਗੁੱਸਾ ਮੇਰੇ ਤੇ ਕੱਢੀ ਜਾਂਦੇ ਆ। ਸੰਦੀਪ, ਰੋਟੀ ਦੇ ਨਾਲ ਅੰਬ ਵੀ ਖਾਣੇ ਆ ਤੇ ਆਹ ਖਰਬੂਜੇ ਵੀ ਖਾਣੇ ਆ।
ਹਾਂ, ਇਹ ਕਿੱਥੋਂ ਲਿਆਂਦੇ ਆ?
ਇਹ ਪਾਪੇ ਕੋਲ ਪਾਪੇ ਕੋਲੋਂ ਲਿਆਂਦੇ ਆ।
ਉਹਨਾਂ ਨੇ ਕਿਹਾ ਲੈ ਜਾਓ ਖਾ ਲਓ?
ਨਹੀਂ ਪਾਪਾ, ਪਾਪੇ ਨੂੰ ਮੈਂ ਪੁੱਛਿਆ ਖਰਬੂਜੇ ਕੀ ਕਰਨੇ ਆ, ਕਹਿੰਦਾ ਰੂੜੀ ਦੇ ਉੱਤੇ ਸੁੱਟ ਦੇ। ਮੈਂ ਕਿਹਾ ਰੂੜੀ ਦੇ ਉੱਤੇ ਕਿਉਂ ਸੁੱਟਣੇ ਆ, ਤੁਸੀਂ ਮੈਨੂੰ ਦੇ ਦਿਓ, ਅਸੀਂ ਖਾਣੇ ਆ। ਚੱਲ ਲਿਆ ਮੇਰੀ ਰੋਟੀ ਦੇ ਤੇ ਮੈਂ ਖਾਵਾਂ।
ਛੱਡੋ, ਤੁਸੀਂ ਕਦੇ ਅੰਬ ਤੇ ਖਰਬੂਜੇ ਨਹੀਂ ਖਾਦੇ? ਜੇ ਉਹਨੇ ਕਿਹਾ ਰੂੜੀ ਤੇ ਸੁੱਟਣ ਨੂੰ, ਇਹਦਾ ਮਤਲਬ ਉਹਨੇ ਗੁੱਸੇ 'ਚ ਦਿੱਤੇ ਆ, ਨਾ ਕਿ ਸਾਨੂੰ ਖਾਣ ਨੂੰ ਦਿੱਤੇ ਆ। ਅੱਜ ਉਹਨੇ ਕਹਿ ਦਿੱਤਾ ਨਾ ਤੁਸੀਂ ਲਿਆਂਦੇ ਆ ਚੁੱਕ ਕੇ ਵੀ ਖਾ ਲਓ, ਤੇ ਕੱਲ ਨੂੰ ਉਹਨੇ ਲੜ ਕੇ ਕਹਿਣਾ ਵਾ ਕੱਢੋ।
ਲੈ ਜਦੋਂ ਖਾ ਹੀ ਲਏ ਤੇ ਫਿਰ ਢਿੱਡ ਦੇ ਵਿੱਚੋਂ ਕਿੱਦਾਂ ਕੱਢਣੇ?
ਹਾਏ ਮੇਰੀ ਇਹ ਮਾੜੀ ਕਿਸਮਤ ਏ, ਆ ਮੇਰੇ ਕਰਮਾਂ 'ਚ ਕਿੱਥੋਂ ਲੱਲੂ ਰੱਖਿਆ ਸੀ। ਮੇਰੇ ਕਹਿਣ ਦਾ ਮਤਲਬ ਇਹ ਆ ਕਿ ਮੁੜ ਕੇ ਉਹਨੇ ਮਿਹਣੇ ਮਾਰਨੇ ਆ ਕਿ ਮੈਂ ਲਿਆਂਦੇ ਸੀ ਤੁਸੀਂ ਖਾ ਲਏ ਆ। ਸਾਡੀ ਉਹਲੇ ਗਲ ਜਾਣ ਸੜ ਜਾਣ, ਜੋ ਮਰਜ਼ੀ ਹੋਵੇ, ਇਹਨਾਂ ਨੂੰ ਹੱਥ ਨਹੀਂ ਲਾਉਣਾ, ਜਿੱਥੇ ਹੈਗੇ ਪਏ ਰਹਿਣ ਦੋ, ਖਾਣ ਚਾਹੇ ਨਾ ਖਾਣ। ਲੱਗੀ ਸਮਝ?
ਕੀ ਪਤਾ ਕਿਹੜੀ ਗੱਲੋਂ ਲੜਾਈ ਹੋਈ ਆ, ਸਾਡੇ ਗੱਲ ਮੁੜ ਕੇ ਸਿਆਪਾ ਪਊਗਾ।
ਠੀਕ ਆ।
ਇਹ ਨਾ ਹੋਵੇ ਫੇਰ ਮਾਈ ਨੂੰ ਇੱਧਰ ਆ ਆਉਣਾ ਪਵੇ। ਹਾਂ, ਆ ਫੜੋ ਰੋਟੀ ਆਪਣੀ, ਜਾ ਕੇ ਤੇ ਖਾਓ।
ਆ ਪ੍ਰੀਤ ਕਹਿੰਦੀ ਸੀ, ਬੀਬੀ ਨੂੰ ਕਹਿੰਦੀ ਇਹ ਰੋਟੀ ਇੱਥੇ ਖਾ ਲਈ। ਮੈਂ ਫਿਰ ਬੀਬੀ ਨੂੰ ਕਹਿ ਦਿੱਤਾ, ਮੈਂ ਕਿਹਾ ਸਾਡੇ ਘਰ ਤੇ ਆਪਣੇ ਜੋਗੀ ਰੋਟੀ ਪੱਕੀ ਆ, ਤੁਸੀਂ ਜਾਓ ਉਧਰ। ਮੈਂ ਘਲਾ ਕੇ ਉਹਨਾਂ ਨੂੰ ਗੇਟ ਮਾਰ ਦਿੱਤਾ।
ਆ ਚੱਲ ਵਧੀਆ ਕੀਤਾ, ਚੱਲ ਸ਼ੁਕਰ ਆ ਇੰਨਾ ਕੁ ਦਿਮਾਗ ਤੇ ਕੰਮ ਕੀਤਾ। ਚਾਹੁੰਦੀ ਤੇ ਉਹ ਇਹੋ ਹੀ ਆ ਵੀ ਇੱਧਰ ਆ ਜੇ, ਕਿਹੜਾ ਵੇਲਾ ਹੋਵੇ।
ਹੂੰ।
ਆਰਾਮ ਨਾਲ ਜਾ ਕੇ ਤੇ ਕੰਮ ਕਰੋ, ਜਾਓ ਰੋਟੀ ਰਾਟੀ ਖਾਓ ਤੁਸੀਂ।
ਹਾਂ ਹਾਂ, ਤੁਸੀਂ ਚੱਲੋ, ਮੈਂ ਹੱਥ ਧੋ ਕੇ ਆਉਣਾ। ਬਣਾਈ।
ਆ ਹੁਣ ਮੱਖੀਆਂ ਬਹਿਣ ਨੂੰ ਇੱਥੇ ਲਿਆ ਤੇ ਲਿਫਾਫੇ, ਹੁਣ ਕਿੱਥੇ ਰੱਖਾਂ ਇਹਨਾਂ ਨੂੰ? ਉੱਥੇ ਨਹੀਂ ਪਏ ਰਹਿਣ ਦਿੱਤੇ।
ਜਦੋਂ ਇਹਨੂੰ ਮੈਂ ਦੰਦੀ ਵੱਢ ਲਈ, ਫਿਰ ਕਿੱਥੋਂ ਕਹੂਗੀ ਕੱਢੋ। ਨਹੀਂ, ਜੇ ਮੈਂ ਅੰਦਰ ਗਿਆ ਨਾ, ਇਹਨੇ ਲੜਨਾ ਮੇਰੇ ਨਾਲ। ਮੈਂ ਇੱਥੇ ਬਹਿ ਕੇ ਖਾਣਾ। ਕਿੰਨੇ ਸਵਾਦ ਅੰਬ ਆ। ਪਾਪਾ ਕਹਿੰਦਾ ਇਹ ਸੁੱਟ ਦੋ, ਰੂੜੀ ਤੇ ਸੁੱਟ ਦੋ। ਮੈਂ ਸੁੱਟਦਾ ਇਦਾਂ ਦੇ ਅੰਬ ਰੂੜੀ ਦੇ ਉੱਤੇ?